Hello guys, SamanaHulchal NEWS ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲੋਕਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦਾ, ਸਮਾਣਾ ਦੇ ਜਿਹੜੇ ਵਸਨੀਕ ਨੇ ਤੇ ਆਉਣ ਜਾਣ ਵਾਲੇ ਲੋਕਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦਾ, ਜਿਹੜੀ ਸਮਾਣਾ ਤੋਂ ਭਵਾਨੀਗੜ੍ਹ ਵਾਲੀ ਸੜਕ ਹੈ ਉਸ ਵੱਲ ਧਿਆਨ ਦਿੱਤਾ ਜਾਵੇ। ਬਹੁਤ ਦੂਰੀ ਤੱਕ ਸੜਕ ਤੇ ਪਾਣੀ ਹੀ ਪਾਣੀ ਖੜਿਆ ਹੈ। ਸੜਕ ਦਾ ਬੜੀ ਦੂਰੀ ਤੱਕ ਪਾਣੀ ਪਾਣੀ ਖੜੀ ਹੋਣ ਕਰਕੇ ਵਾਹਵਾ ਸੜਕ ਦੇ ਵਿੱਚ ਖੱਡੇ ਹੀ ਖੱਡੇ ਬਣੇ ਪਏ ਨੇ। ਸਰਕਾਰ ਨੂੰ ਚਾਹੀਦਾ ਇਸ ਪਾਸੇ ਧਿਆਨ ਦਿੱਤਾ ਜਾਵੇ। ਤੇ ਇੱਧਰ ਆ ਵੀ ਧਿਆਨ ਦੇ ਵਿੱਚ ਲਿਆ ਰਹੇ ਹਾਂ, ਸਾਡੇ ਕੈਮਰਾਮੈਨ ਨੂੰ ਦਿਖਾਓ ਕਿ ਵੀ ਇੱਕ ਖੱਡਾ ਹੋਣ ਕਰਕੇ ਪਰਾਲੀ ਦੀਆਂ ਵੱਡੀਆਂ ਵੱਡੀਆਂ ਗੱਠਾਂ ਸੜਕ ਦੇ ਵਿੱਚ ਹੀ ਗਿਰ ਗਈਆਂ ਨੇ। ਸੜਕ ਦੇ ਵਿੱਚ ਹੀ ਪਰਾਲੀ ਦੀਆਂ ਗੱਠਾਂ ਗਿਰਨ ਕਰਕੇ ਕਿਸੇ ਵੀ ਸਮੇਂ ਰਾਤ ਦੇ ਕਿਸੇ ਵੀ ਸਮੇਂ ਰਾਤ ਦੇ ਸਮੇਂ ਜ਼ਿਆਦਾਤਰ ਕਹਿ ਸਕਦੇ ਹਾਂ, ਕਿਉਂਕਿ ਇੱਥੇ ਲਾਈਟਾਂ ਦਾ ਪ੍ਰਬੰਧ ਨਹੀਂ ਹੈ, ਲਾਈਟਾਂ ਦਾ ਪ੍ਰਬੰਧ ਨਹੀਂ ਹੈ ਤੇ ਇੱਥੇ ਕੋਈ ਲਾਈਟ ਨਾ ਹੋਣ ਕਰਕੇ ਜਿਹੜੀਆਂ ਸੜਕ ਦੇ ਉੱਤੇ ਗੱਠਾਂ ਪਈਆਂ ਨੇ ਪਰਾਲੀ ਦੀਆਂ, ਕੋਈ ਵੀ ਵੱਡਾ ਹਾਦਸਾ, ਜਾਨੀ ਮਾਲੀ ਹਾਦਸਾ ਹੋ ਸਕਦਾ ਹੈ।
ਇੱਕ ਪਾਸਾ ਬੰਦ ਹੈ।
ਇਸ ਕਰਕੇ ਇਹਨਾਂ ਗੱਠਾਂ ਨੂੰ ਵੀ ਚੁਕਾਇਆ ਜਾਵੇ ਤੇ ਰਸਤੇ ਨੂੰ ਚੱਲਦਾ ਕੀਤਾ ਜਾਵੇ। ਤੇ ਲੋਕਾਂ ਨੇ ਸਾਡੇ ਧਿਆਨ ਦੇ ਵਿੱਚ ਲਿਆਂਦਾ, ਸੜਕ ਦੀ ਹਾਲਤ ਬਹੁਤ ਹੀ ਖਸਤਾ ਹੈ, ਇਸ ਸੜਕ ਵਾਲੇ ਪਾਸੇ ਧਿਆਨ ਦਿੱਤਾ ਜਾਵੇ। ਇਹ ਤਾਂ ਹੁਣ ਦੇਖਦੇ ਹਾਂ ਕਿ ਸਰਕਾਰ ਇਸ ਪਾਸੇ ਕਦੋਂ ਧਿਆਨ ਦਿੰਦੀ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਨਾਮ?
ਰਜਿੰਦਰ ਕੁਮਾਰ ਜੀ।
ਰਜਿੰਦਰ ਜੀ, ਕਿਵੇਂ ਦੇਖਦੇ ਹੋ ਤੁਹਾਡੇ ਨਾਲ ਜਿਵੇਂ ਸੜਕ ਤੇ ਪਾਣੀ ਖੜਾ ਹੈ ਤੇ ਬਹੁਤ ਖਸਤਾ ਹਾਲਤ ਹੈ ਇਹਦੀ?
ਸੱਚੀ ਇਹ ਸੜਕ ਬਹੁਤ ਜ਼ਿਆਦਾ ਬੁਰਾ ਹਾਲ ਹੈ। ਬਾਰਿਸ਼ ਪੈਂਦੀ ਹੈ ਬਹੁਤ ਜ਼ਿਆਦਾ, ਮੰਡੀ ਦੇ ਚੋਂ ਪਾਣੀ ਜਿੰਨਾ ਵੀ ਆਉਂਦਾ ਸਾਰਾ ਸੜਕ ਉੱਤੇ ਹੀ ਆਉਂਦਾ ਹੈ। ਹਾਲਾਤ ਇੰਨੇ ਖਰਾਬ ਨੇ, ਕੋਈ ਚੀਜ਼ ਲੰਘਦੀ ਹੈ, ਛਿੱਟੇ ਪੜੇ, ਬੁਰਾ ਹਾਲ ਹੈ ਬਹੁਤ ਜ਼ਿਆਦਾ।
ਜੀ ਜੀ।
ਹਾਲਾਤ ਜੇ ਕੋਈ ਪੈਦਲ ਵੀ ਜਾਂਦਾ ਨਾ, ਉਹਦਾ ਨਹੀਂ ਪਤਾ ਲੱਗਦਾ ਵੀ ਕਿੰਨੇ ਕੱਪੜੇ ਭਿੱਜਦੇ ਨੇ।
ਅਸੀਂ ਵੀ ਦੇਖਿਆ ਖੜੇ ਸੀਗੇ ਤੇ ਨਾਲ ਇੱਕ ਗੱਡੀ ਲੰਘ ਕੇ ਗਈ ਆ, ਸਾਰਾ ਉਹਦੇ ਕੱਪੜੇ ਕੁੱਪੜੇ ਖਰਾਬ ਕਰ ਗਈ ਉਹਦੇ।
ਹਾਂ, ਸਾਰੇ ਕੱਪੜੇ ਖਰਾਬ ਹੋ ਜਾਂਦੇ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਠੀਕ ਹੋਣੀ ਚਾਹੀਦੀ, ਮੰਗ ਤਾਂ ਕੀ ਹੈ। ਹਾਲਾਤ ਜਿਹੜੇ ਐ ਰੋਡ ਦੇ ਉੱਤੇ ਚੱਲਦੇ ਨੇ, ਸਾਰਾ ਦਿਨ ਚੱਲਦੇ ਨੇ, ਕੋਈ ਭੈਣ ਆਉਂਦੀ ਹੈ, ਕੋਈ ਭਾਈ ਆਉਂਦਾ, ਕੋਈ ਵੀ ਮਾਤਾ ਆਉਂਦੀ ਹੈ, ਸਭ ਬੁਰਾ ਹਾਲ ਹੋ ਜਾਂਦਾ ਜੀ।
ਰੋਡ ਜ਼ਿਆਦਾ ਚੱਲਦੇ ਆ।
ਰੋਡ ਜ਼ਿਆਦਾ ਚੱਲਦਾ ਜੀ, ਬਹੁਤ ਜ਼ਿਆਦਾ।
ਧੰਨਵਾਦ ਜੀ। ਵੀਰ ਜੀ, ਤੁਹਾਡਾ ਨਾਮ?
ਮੇਰਾ ਸੁਰਿੰਦਰ ਕੁਮਾਰ ਜੀ।
ਸੁਰਿੰਦਰ ਜੀ, ਕਿਵੇਂ ਦੇਖਦੇ ਹੋ ਜਿਹੜੀ ਇਹ ਸੜਕ ਦੀ ਹਾਲਤ ਹੈ ਜਿਸ ਤਰ੍ਹਾਂ ਦੀ ਹੈ ਇਹ?
ਇਹ ਸੜਕ ਜੀ ਥੋੜ੍ਹੀ ਜਿਹੀ ਦੇਰ ਪਹਿਲਾਂ ਹੀ ਬਣੀ ਸੀ ਅਤੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ ਇਹ ਦੁਬਾਰਾ 6 ਕੁ ਮਹੀਨਿਆਂ 'ਚ ਹੀ ਟੁੱਟ ਗਈ ਹੈ। ਯਾਨੀ ਕਿ ਆਹ ਚੌਂਕ ਤੱਕ ਤਾਂ ਸੀਵਰੇਜ ਪਾਤਾ ਸੀ ਸਰਕਾਰ ਨੇ, ਉਸ ਤੋਂ ਅੱਗੇ ਸੀਵਰੇਜ ਨਹੀਂ ਪਿਆ ਇਹਦੇ। ਉਸੇ ਕਰਕੇ ਜੀ ਦੁਬਾਰਾ ਫੇਰ ਟੁੱਟਣ ਲੱਗ ਗਈ, ਇਹ ਟੁੱਟ ਹੀ ਚੁੱਕੀ ਹੈ। ਅਤੇ ਆਹ ਜਿਹੜੀ ਵਿਚਾਲੇ ਇਹ ਬਣਾਇਆ, ਇਹਦੇ ਡਿਵਾਈਡਰ ਬਣਾਏ ਨੇ, ਇਹ ਵੀ ਬਹੁਤ, ਇਹਦੇ ਕਰਕੇ ਬਹੁਤ ਐਕਸੀਡੈਂਟ ਹੁੰਦੇ ਨੇ ਇੱਥੇ।
ਜਿਹੜੇ ਡਿਵਾਈਡਰ ਬਣੇ ਹੋਏ ਨੇ, ਇਹਨਾਂ ਦੇ ਬਣਨ ਕਰਕੇ ਕਿਵੇਂ ਐਕਸੀਡੈਂਟ ਹੁੰਦੇ ਆ?
ਹਾਂਜੀ ਹਾਂ, ਇਹ ਵਿੱਚ ਇੱਥੇ ਨਾਲੇ ਤਾਂ ਕੋਈ ਲਾਈਟਿੰਗ ਦਾ ਪ੍ਰੋਗਰਾਮ ਨਹੀਂ ਜੀ ਹੈਗਾ, ਨਾ ਦਿਖਣੇ, ਕਈ ਵਾਰ ਰਾਤ ਨੂੰ ਦਿਖਦੇ ਨਹੀਂ ਹੈਗੇ, ਇਹਦੇ ਵਿੱਚ ਵੱਜਦੀਆਂ ਨੇ ਗੱਡੀਆਂ।
ਓਕੇ, ਕਿ ਵੀ ਲਾਈਟਾਂ ਦਾ ਪ੍ਰਬੰਧ ਨਾ ਹੋਣ ਕਰਕੇ।
ਹਾਂਜੀ ਹਾਂ।
ਓਕੇ ਓਕੇ ਜੀ।
ਹਾਂਜੀ।
ਸਪੇਸ ਵੀ ਦੋਨੋਂ ਪਾਸੇ ਘੱਟ ਹੋ ਗਈ ਨਾ ਜੀ।
ਕਿ ਵੀ ਤੁਹਾਡੇ ਕਹਿਣ ਦਾ ਮਤਲਬ ਹੈ ਇੱਕ ਤਾਂ ਇੱਥੇ ਲਾਈਟਾਂ ਦਾ ਇੰਤਜ਼ਾਮ ਕੀਤਾ ਜਾਵੇ ਤੇ ਦੂਜਾ ਨੰਬਰ ਜਿਹੜਾ ਕਿ ਵੀ ਇਹ ਸੜਕ ਬਣਾਉਣੀ ਹੈ ਤਾਂ ਪਹਿਲੇ ਪਾਣੀ ਦਾ ਇੰਤਜ਼ਾਮ ਕੀਤਾ ਜਾਵੇ, ਪਾਣੀ ਖੜਨ ਕਰਕੇ ਸੜਕਾਂ ਟੁੱਟਦੀਆਂ ਨੇ।
ਹਾਂਜੀ ਹਾਂ। ਹਾਂਜੀ ਹਾਂ, ਸੀਵਰੇਜ ਚੌਂਕ ਤੱਕ ਪਿਆ ਹੋਇਆ, ਅੱਗੇ ਨਹੀਂ ਪਾਇਆ ਹੈਗਾ। ਅੱਗੇ ਗੁਰਾਏ ਕੰਡੇ ਤੇ ਵੀ ਪਿਆ ਹੋਇਆ, ਆਹੀ ਵਿਚਲਾ ਏਰੀਆ ਰਹਿੰਦਾ ਸੀ।
ਕਿ ਵੀ ਜਿਹੜਾ ਇਹ ਵਿਚਕਾਰ ਵਾਲਾ ਏਰੀਆ ਇੱਥੇ ਸੀਵਰੇਜ ਨਾ ਪੈਣ ਕਰਕੇ ਇੱਧਰ ਹੈ ਨਹੀਂ ਸੀਵਰੇਜ ਤੇ ਇੱਧਰ ਸੀਵਰੇਜ ਵੀ ਪਾਇਆ ਜਾਵੇ
ਹਾਂਜੀ ਹਾਂਜੀ ਹਾਂ। ਹਾਂਜੀ, ਇਹਦੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਇਸ ਕਰਕੇ ਵੀ ਉਹ ਸੜਕ ਤੇ ਖੜਦਾ ਆ ਕੇ ਜੀ ਫਿਰ
ਜੀ।
ਉਹ ਸਾਰਾ ਮੰਡੀ ਦਾ ਪਾਣੀ ਬਾਹਰ ਆਉਂਦਾ ਜੀ ਸੜਕ ਤੇ।
ਆਹ ਦੇਖੋ, ਆਹ ਦੇਖੋ ਹਾਲਾਤ,
ਧੰਨਵਾਦ ਜੀ,
ਹਾਂਜੀ।
ਆਹ ਦੇਖੋ ਹਾਲਾਤ। ਜੋ ਪਾਣੀ ਥੋੜੀ ਕੋਈ ਸੜਕ ਆਪੇ ਟੁੱਟੇਗੀ ਨਹੀਂ।
ਸੜਕ ਬਣ ਰਹੀ ਸੀ ਜੀ, ਇਹ ਸੜਕ ਜੀ ਥੋੜ੍ਹੀ ਜਿਹੀ ਦੇਰ ਪਹਿਲਾਂ ਜਦੋਂ ਬਣ ਰਹੀ ਸੀ, ਠੇਕੇਦਾਰ ਨੇ ਆਪਣਾ ਬਿੱਲ ਪਾਸ ਕਰਾਉਣ ਵਾਸਤੇ ਵਾਰੀ ਵਾਰੀ ਇਹ ਡਿਵਾਈਡਰ ਟੁੱਟਦੇ ਰਹੇ ਨੇ। ਉੱਥੋਂ ਵਾਰੀ ਵਾਰੀ ਉਹ ਟੁੱਟਣ ਕਰਕੇ ਉਹਨੇ ਆਪਣੇ ਬੰਦੇ ਲਵੇ ਖੜ੍ਹਾ ਕੇ ਇਹਨਾਂ ਨੂੰ ਕਈ ਵਾਰ 4-5 ਵਾਰ 'ਚ ਬਣਾ ਕੇ ਆਪਣਾ ਬਿੱਲ ਪਾਸ ਕਰਾਉਣ ਲਈ ਆਹ ਹੁਣ ਵੀ ਦੇਖੋ ਸਾਹਮਣੇ ਟੁੱਟੇ ਪਏ ਨੇ। ਯਾਨੀ ਕਿ ਇਹ ਵੀ ਉਹਦਾ ਪਾਣੀ ਦਾ ਨਿਕਾਸ ਉਹਨੇ ਕੋਈ ਕੀਤਾ ਨਹੀਂ, ਇਸ ਗੱਲ ਕਰਕੇ ਦੁਬਾਰੋਂ ਫੇਰ ਟੁੱਟ ਰਹੀ ਹੈ ਸੜਕ।
ਧੰਨਵਾਦ ਜੀ।
ਨਹੀਂ ਜਿਹੜਾ।
ਦੇਖ ਸਕਦੇ ਹੋ ਇਸ ਟਾਈਮ ਅਸੀਂ ਖੜੇ ਹਾਂ, ਸਮਾਣਾ ਤੋਂ ਭਵਾਨੀਗੜ੍ਹ ਰੋਡ ਜਾਂਦਾ ਹੈ, ਜਿਹਦੀ ਹਾਲਤ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਸਭ ਨੇ ਇੱਥੋਂ ਆਉਂਦੇ ਜਾਂਦੇ ਹੋਏ ਸਫ਼ਰ ਕਰਦੇ ਹੋਏ ਦੇਖਿਆ ਹੀ ਹੋਣਾ ਸੜਕ ਦੀ ਕੀ ਹਾਲਤ ਹੈ, ਉਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਸਾਨੂੰ ਸਾਡੇ ਸੂਤਰਾਂ ਦਾ ਫੋਨ ਆਇਆ ਕਿ ਵੀ ਤੁਹਾਡੇ ਵੱਲੋਂ ਜਿਹੜੀਆਂ ਖਬਰਾਂ ਲਾਈਆਂ ਜਾਂਦੀਆਂ ਨੇ ਸਾਨੂੰ ਵਧੀਆ ਲੱਗੀਆਂ ਤੇ ਤੁਹਾਡੇ ਧਿਆਨ ਦੇ ਵਿੱਚ ਇੱਕ ਮਸਲਾ ਲਿਆ ਰਹੇ ਹਾਂ ਜਿਹੜਾ ਸਮਾਣਾ ਤੋਂ ਭਵਾਨੀਗੜ੍ਹ ਰੋਡ ਸੜਕ ਦਾ ਹੈ, ਜਿਹਦੇ ਵਿੱਚ ਵੱਡੇ ਵੱਡੇ ਖੱਡੇ ਨੇ, ਵੱਡੇ ਵੱਡੇ ਖੱਡੇ ਨੇ। ਜੇ ਗੱਲ ਕੀਤੀ ਜਾਵੇ ਜਿਹੜੇ ਟੂ ਵੀਲਰ ਵਾਲੇ ਰੋਡ ਦੇ ਉੱਤੇ ਚੱਲਦੇ ਨੇ, ਉਹ ਖੱਡਿਆਂ ਦੇ ਵਿੱਚ ਉੱਤੇ ਉੱਤੇ ਦਾ ਪਾਣੀ ਹੁੰਦਾ ਤੇ ਖੱਡੇ ਹੁੰਦੇ ਨੇ ਥੱਲੇ ਬਹੁਤ ਵੱਡੇ ਵੱਡੇ। ਕਈ ਟੂ ਵੀਲਰ ਵਾਲੇ ਸਵਾਰ ਉੱਥੋਂ ਗਿਰੇ ਵੀ ਨੇ ਰਾਤ ਬਰਾਤੇ, ਜਦੋਂ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਕਿ ਵੀ ਇੱਥੇ ਖੱਡਾ ਹੈ ਜਾਂ ਸੜਕ ਦੀ ਹਾਲਤ ਜਿਸ ਤਰ੍ਹਾਂ ਦੀ ਵੀ ਖਸਤਾ ਹਾਲਤ ਹੈ, ਤੇ ਉਹ ਉਹਨਾਂ ਨੂੰ ਕਈ ਵਾਰ ਸੱਟਾਂ ਵੀ ਲੱਗੀਆਂ ਨੇ। ਤੇ ਤੁਹਾਨੂੰ ਦਿਖਾ ਰਹੇ ਹਾਂ, ਉਹ ਸੜਕ ਦੀ ਹਾਲਤ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿਵੇਂ ਸਿਰੇ ਤੋਂ ਸਿਰੇ ਤੱਕ ਪਾਣੀ ਖੜਿਆ ਸੜਕ ਦੇ ਉੱਤੇ। ਤੇ ਸਰਕਾਰਾਂ ਨੇ ਜਦੋਂ ਸੱਤਾ ਦੇ ਵਿੱਚ ਆਉਂਦੀਆਂ ਨੇ ਤਾਂ ਵੱਡੇ ਵੱਡੇ ਵਾਅਦੇ ਕਰਦੀਆਂ ਨੇ, ਅਸੀਂ ਆਹ ਕਰ ਦਿਆਂਗੇ, ਅਸੀਂ ਉੱਦਾਂ ਕਰ ਦਿਆਂਗੇ, ਪਰ ਜਿੰਨਾ ਕੁ ਕੁਛ ਕਰਦੀਆਂ ਨੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਇਹ ਹਾਲਤ ਹੈ ਸਮਾਣਾ ਤੋਂ ਭਵਾਨੀਗੜ੍ਹ ਰੋਡ ਵਾਲੀ ਸੜਕ ਦਾ। ਹੁਣ ਤੁਹਾਨੂੰ ਅਸੀਂ ਦੂਜੇ ਪਾਸੇ ਦਿਖਾ ਦਿੰਦੇ ਹਾਂ, ਦੇਖ ਸਕਦੇ ਹੋ ਦੂਰ ਦੂਰ ਤੱਕ ਕੀ ਹਾਲਤ ਹੈ ਸੜਕ ਦੀ।
ਹੁਣ ਤੁਹਾਨੂੰ ਦੂਜੇ ਪਾਸੇ ਦਿਖਾ ਦਿੰਨੇ ਆ। ਇਹ ਸੜਕ ਦਾ ਦੂਜਾ ਪਾਸਾ ਦੇਖ ਸਕਦੇ ਹੋ, ਸੜਕ ਦੀ ਕਿਹੋ ਜੀ ਮਾੜੀ ਹਾਲਤ ਹੈ। ਅੱਜ ਵੀ ਲੋਕ ਇਹਨਾਂ ਚੀਜ਼ਾਂ ਨੂੰ ਤਰਸ ਰਹੇ ਨੇ, ਉਹਨਾਂ ਦੇ ਕੰਮ ਨਹੀਂ ਹੁੰਦੇ ਤੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ ਸਮਾਣਾ ਤੋਂ ਭਵਾਨੀਗੜ੍ਹ ਰੋਡ ਵਾਲੀ ਸੜਕ ਦੀ ਹਾਲਤ ਕੀ ਹੈ। ਦੇਖ ਸਕਦੇ ਹੋ, ਆਉਣ ਜਾਣ ਲਈ ਬੇਸ਼ੱਕ ਦੋ ਸੜਕਾਂ ਬਣੀਆਂ ਹੋਈਆਂ ਨੇ, ਇੱਕ ਸੜਕ ਤੇ ਪੂਰਾ ਹੀ ਪਾਣੀਓ ਪਾਣੀ ਖੜਿਆ ਹੈ। ਜਦੋਂ ਇਸ ਸੰਬੰਧੀ ਜਿਹੜੇ ਨੇੜੇ ਲੋਕ ਖੜੇ ਸੀਗੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਆਪਣੇ ਗੱਲਬਾਤ ਰਾਹੀਂ ਦੱਸਿਆ ਕਿ ਵੀ ਬੜਾ ਅਰਸਾ ਹੋ ਗਿਆ ਕਿ ਵੀ ਇਸ ਸੜਕ ਬਣੀ ਨੂੰ। ਦੇਖ ਸਕਦੇ ਹੋ ਕਿਵੇਂ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਗੱਡੀਆਂ ਨੂੰ ਤੇ ਹੋਰ ਵਹੀਕਲ ਵਾਲਿਆਂ ਨੂੰ। ਇੱਥੇ ਆ ਵੀ ਦੱਸਣਾ ਬਣਦਾ ਤੇ ਵੱਡੇ ਪੱਧਰ ਤੇ ਲੋਕਾਂ ਨੇ ਕਬਜ਼ੇ ਕੀਤੇ ਹੋਏ ਨੇ। ਅੱਗੇ ਤੁਹਾਨੂੰ ਇੱਕ ਪੈਲਸ ਮਾਲਕ ਵੀ ਦਿਖਾ ਦਿੰਦੇ ਹਾਂ, ਜਿਹਨੇ ਸੜਕ ਤੱਕ ਹੀ ਕਬਜ਼ਾ ਕੀਤਾ ਹੋਇਆ ਹੈ ਤੇ ਇੱਕ ਹੋਰ ਦੁਕਾਨਦਾਰ ਕਬਜ਼ਾ ਕਰਨ ਦੀ ਪੂਰੀ ਤਿਆਰੀ ਕਰ ਰਿਹਾ ਹੈ। ਇੱਕ ਪੈਲਸ ਮਾਲਕ ਵੱਲੋਂ ਸੜਕ ਤੱਕ ਕਬਜ਼ਾ ਕੀਤਾ ਹੋਇਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਤੇ ਸੜਕ ਦੇ ਉੱਤੇ ਜਿਹੜੇ ਖੱਡੇ ਨੇ ਤੇ ਥਾਂ ਥਾਂ ਤੇ ਜਿਹੜਾ ਪਾਣੀ ਖੜਿਆ ਤੇ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਲੋਕਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ, ਸੜਕਾਂ ਦੀ ਸਾਰ ਲਈ ਜਾਵੇ, ਜਿਹੜਾ ਇਹ ਪਾਣੀ ਖੜਾ ਤੇ ਨਿੱਤ ਦੇ ਜਿਹੜੇ ਹਾਦਸੇ ਨੇ, ਐਕਸੀਡੈਂਟ ਨੇ ਤੇ ਜਿਹੜੇ ਲੋਕ ਗਿਰਦੇ ਵੀ ਨੇ, ਉਹਨਾਂ ਦਾ ਬਚਾਅ ਹੋ ਸਕੇ। ਦੇਖ ਸਕਦੇ ਹੋ ਸੜਕ ਦੀ ਜੋ ਹਾਲਤ ਹੈ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਹੈ। ਕਿਸੇ ਖੱਡੇ ਕਰਕੇ ਕੋਈ ਜਿਹੜੀ ਪਰਾਲੀ ਹੋਣੀ ਉਹ ਵੀ ਗਿਰ ਗਈ ਅਗਲੇ ਦੀ ਤੇ ਸੜਕ ਦੇ ਵਿੱਚ ਹੀ ਪਈ ਹੈ, ਜਿਹਦੇ ਨਾਲ ਕੋਈ ਵੱਡਾ ਹਾਦਸਾ ਹੋਣ ਦਾ ਡਰ ਬਣਿਆ ਪਿਆ ਹੈ। ਪ੍ਰਸ਼ਾਸਨ ਨੂੰ ਬੇਨਤੀ ਹੈ ਇਸ ਪਾਸੇ ਧਿਆਨ ਦਿੱਤਾ ਜਾਵੇ, ਜਿਹੜਾ ਵਿੱਚ ਪਰਾਲੀ ਦੀਆਂ ਗੱਠਾਂ ਗਿਰੀਆਂ ਪਈਆਂ ਨੇ, ਕਿਸੇ ਵੀ ਸਮੇਂ ਕੋਈ ਵੱਡਾ ਹਾਦਸਾ ਹੋ ਸਕਦਾ। ਤੇ ਸੜਕ ਤੇ ਦੇਖ ਸਕਦੇ ਹੋ ਕਿਵੇਂ ਪਾਣੀਓ ਪਾਣੀ ਖੜਾ ਸਾਰਿਆਂ ਪਾਸੇ। ਦੇਖ ਸਕਦੇ ਹੋ ਜਿਸ ਤਰ੍ਹਾਂ ਦੇ ਸੜਕ ਦੇ ਹਾਲਾਤ ਨੇ, ਸਾਰਾ ਪਾਣੀ ਪਾਣੀ ਖੜਿਆ ਹੈ। ਇਸ ਪਾਸੇ ਸਰਕਾਰ ਨੂੰ ਚਾਹੀਦਾ ਕਿ ਵੀ ਇਸ ਪਾਸੇ ਧਿਆਨ ਦੇਣ ਤੇ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਮੁਸ਼ਕਲਾਂ ਦਾ ਹੱਲ ਕੀਤਾ ਜਾਵੇ। ਤੇ ਦੇਖ ਸਕਦੇ ਹੋ ਸੜਕ ਦੇ ਉੱਤੇ ਸਾਰਿਆਂ ਪਾਸੇ ਖੱਡੇ ਹੀ ਖੱਡੇ ਨੇ ਸੜਕ ਦੇ ਵਿੱਚ। ਸੜਕ ਦਾ ਕੰਮ ਜਲਦੀ ਸ਼ੁਰੂ ਕਰਾਇਆ ਜਾਵੇ ਤਾਂ ਜੋ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।